ਦੋਸਤੋ, RBI ਯਾਨੀ ਕਿ ਰਿਜ਼ਰਵ ਬੈਂਕ ਆਫ ਇੰਡੀਆ ਨੇ ਇੱਕ ਬਹੁਤ ਵੱਡੀ ਖੁਸ਼ਖਬਰੀ ਜਿਹੜੀ ਹੈ ਉਹ ਪੂਰੇ ਭਾਰਤ ਵਾਸੀਆਂ ਲਈ ਦਿੱਤੀ ਹੈ। ਦੱਸ ਦਈਏ ਕਿ ਜਿਹੜੀ ਖੁਸ਼ਖਬਰੀ 1 ਅਪ੍ਰੈਲ 2024 ਤੋਂ ਲਾਗੂ ਹੋ ਰਹੀ ਹੈ, ਜਿਨ੍ਹਾਂ ਦੇ ਬੈਂਕ ਖਾਤੇ ਬੈਂਕਾਂ ਵਿੱਚ ਨੇ, ਉਹ ਹੁਣ ਮਤਲਬ ਇਸ ਖੁਸ਼ਖਬਰੀ ਨੂੰ ਸੁਣਨੇ ਤੋਂ ਬਾਅਦ ਮਾਲਾ ਮਾਲ ਹੋ ਜਾਣਗੇ, ਕਿਉਂਕਿ RBI ਨੇ ਨਵੇਂ ਦਿਸ਼ਾ ਨਿਰਦੇਸ਼ ਬੈਂਕਾਂ ਨੂੰ ਦੇ ਦਿੱਤੇ ਨੇ ਔਰ ਜਿਹੜੇ ਲੋਕ ਭਾਰਤ ਦੇ ਬਸ਼ਿੰਦੇ ਨੇ ਔਰ ਖਾਸ ਕਰਕੇ ਉਹਨਾਂ ਦੇ ਬੈਂਕ ਦੇ ਵਿੱਚ ਖਾਤੇ ਨੇ, ਤੇ ਉਹਨਾਂ ਖਾਤਿਆਂ ਦੇ ਨਾਲ ਸੰਬੰਧਿਤ ਜਿਹੜੀ ਖੁਸ਼ਖਬਰੀ ਹੈ ਉਹ ਮੈਂ ਤੁਹਾਨੂੰ ਦੱਸਣ ਜਾ ਰਿਹਾ। ਸੋ RBI ਨੇ ਇੱਕ ਬਹੁਤ ਵੱਡਾ ਕਦਮ ਚੱਕਿਆ ਹੈ, ਜਿਸ ਦੇ ਨਾਲ ਉਹਨਾਂ ਲੋਕਾਂ ਨੂੰ ਫਾਇਦਾ ਹੋਏਗਾ ਜਿਨ੍ਹਾਂ ਦੇ ਬੈਂਕਾਂ ਦੇ ਵਿੱਚ ਮਤਲਬ ਖਾਤੇ ਨੇ। ਹੁਣ ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ, ਕਿਉਂਕਿ ਇਸ ਖੁਸ਼ਖਬਰੀ ਨੂੰ ਤੁਸੀਂ ਵੱਧ ਤੋਂ ਵੱਧ ਫੈਲਾਓ। ਪਤਾ ਨਹੀਂ ਤੁਹਾਡੀ ਫੈਲਾਈ ਇਸ ਖੁਸ਼ਖਬਰੀ ਦਾ ਫਾਇਦਾ ਕਿੰਨਾ ਕਿੰਨਾ ਲੋਕਾਂ ਤੱਕ ਪਹੁੰਚ ਜਾਵੇ। ਸੋ ਦੋਸਤੋ, ਇੱਕ RBI ਨੇ ਜਿਹੜਾ ਹੈ ਇੱਕ ਬਹੁਤ ਵੱਡਾ ਕਦਮ ਚੱਕਿਆ ਹੈ, ਦਿਸ਼ਾ ਨਿਰਦੇਸ਼ ਦਿੱਤੇ ਨੇ ਬੈਂਕਾਂ ਨੂੰ ਕਿ ਉਹ ਦਿਸ਼ਾ ਨਿਰਦੇਸ਼ ਜਿਹੜੇ ਨੇ ਉਹ ਸਾਡੇ ਪਰਿਵਾਰਾਂ ਦੇ ਨਾਲ ਜੁੜੇ ਨੇ ਔਰ ਸਾਡੇ ਆਪਣੇ ਨਾਲ ਜੁੜੇ ਹੋਏ ਨੇ। RBI ਦੇ ਵੱਲੋਂ ਕੁਝ ਨਿਯਮਾਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਜਿਹੜੀ ਤਬਦੀਲੀ ਕੀਤੀ ਗਈ ਹੈ ਉਹ ਛੇਤੀ ਹੀ ਲਾਗੂ ਵੀ ਹੋਣ ਜਾ ਰਹੀ ਹੈ। ਮਤਲਬ ਕੁਝ ਤਬਦੀਲੀ ਜਿਹੜੀ ਕੀਤੀ ਗਈ ਹੈ ਉਹ ਛੇਤੀ ਲਾਗੂ ਕਰਨ ਦੀ ਵੀ RBI ਵੱਲੋਂ ਗੱਲ ਕੀਤੀ ਜਾ ਰਹੀ ਹੈ ਔਰ ਯਾਨੀ ਕਿ ਇਹ ਤਬਦੀਲੀ ਲਾਗੂ ਹੋਵੇਗੀ 1 ਅਪ੍ਰੈਲ 2024 ਨੂੰ ਲਾਗੂ ਹੋਣ ਜਾ ਰਹੀ ਹੈ। ਔਰ ਜ਼ਰੂਰੀ ਜਾਣਕਾਰੀ ਜਿਹੜੀ ਅਸੀਂ ਤੁਹਾਡੇ ਤੱਕ ਪਹੁੰਚਾਉਣ ਜਾ ਰਹੇ ਹਾਂ, ਜੋ ਸਾਡੇ ਨਾਲ ਜੁੜੀ ਹੋਈ ਹੈ, ਕਿ ਜਿਸ ਵੀ ਸ਼ਖਸ ਦਾ ਕਿਸੇ ਵੀ ਬੈਂਕ ਦੇ ਵਿੱਚ ਮਤਲਬ ਕੋਈ ਖਾਤਾ ਹੈ ਔਰ ਉਸ ਖਾਤੇ ਨੂੰ ਉਹ ਇਸਤੇਮਾਲ ਨਹੀਂ ਕਰ ਰਿਹਾ ਜਾਂ ਉਸ ਦੇ ਵਿੱਚੋਂ ਕੁਝ ਰਕਮ ਕਢਵਾ ਨਹੀਂ ਰਿਹਾ ਜਾਂ ਕੁਝ ਵੀ ਪਾ ਨਹੀਂ ਰਿਹਾ ਉਹਦੇ ਵਿੱਚ, ਤਾਂ ਉਹ ਜਰਾ ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖ ਲੈਣ। ਔਰ ਆਪਾਂ ਅਕਸਰ ਕੀ ਹੁੰਦਾ ਹੈ ਕਿ ਜਦੋਂ ਵੀ ਕੋਈ ਖਾਤਾ ਬੈਂਕ ਦੇ ਵਿੱਚ ਖੁਲਵਾਉਂਦੇ ਆ ਤਾਂ ਬੈਂਕ ਵਾਲੇ ਸਾਨੂੰ ਕਹਿੰਦੇ ਆ ਜੀ ਇਸ ਦੇ ਵਿੱਚ ਕੁਝ ਤੁਹਾਨੂੰ ਜਿਹੜਾ ਬੈਲੈਂਸ ਹੈ ਉਹ ਰੱਖਣਾ ਪਏਗਾ। ਅਕਸਰ ਆਪਾਂ ਸੁਣਦੇ ਆ ਕਿ ਉਹ ਬੈਲੈਂਸ ਜਿਹੜਾ ਹੈ 1000 ਤੱਕ ਵੀ ਹੋਣਾ ਚਾਹੀਦਾ, 5000 ਤੱਕ ਵੀ ਹੋਣਾ ਚਾਹੀਦਾ, ਵੱਧ ਤਾਂ ਜਿਹੜਾ ਹੈ ਉਹ ਆਪਣੇ ਆਪ ਦੇ ਵਿੱਚ ਹੈ। ਲੇਕਿਨ ਜਦੋਂ ਆਪਾਂ ਬੈਂਕ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਲੈਣ ਦੇਣ ਪਿਛਲੇ 2 ਸਾਲਾਂ ਤੋਂ ਨਹੀਂ ਕਰ ਰਹੇ, ਸੋ ਹੁਣ ਖਬਰ ਨੂੰ ਸ਼ੁਰੂ ਤੋਂ ਲੈ ਕੇ ਜਿਹੜੀ ਤੁਸੀਂ ਵੇਖਦੇ ਆ ਰਹੇ, ਅਸਲ ਗੱਲ ਤੇ ਮੈਂ ਹੁਣ ਆ ਰਿਹਾ ਕਿ ਉਹ ਖੁਸ਼ਖਬਰੀ ਹੈ ਕੀ ਹੈ। ਜਿਹੜੇ ਸ਼ਖਸ ਜਿਹੜੇ ਮਤਲਬ ਗਾਹਕ ਜਿਹੜੇ ਨੇ ਉਹ ਪਿਛਲੇ 2 ਸਾਲਾਂ ਤੋਂ ਬੈਂਕ ਖਾਤਿਆਂ ਦਾ ਇਸਤੇਮਾਲ ਨਹੀਂ ਕਰਦੇ ਜਾਂ ਉਹਦੇ ਵਿੱਚ ਬੈਲੈਂਸ ਨਹੀਂ ਹੈ। ਜੇਕਰ ਬੈਲੈਂਸ ਨਹੀਂ ਹੈ ਤੇ ਆਪਾਂ ਜਦੋਂ ਬੈਂਕ ਦੇ ਵਿੱਚ ਪੈਸਾ ਜਮ੍ਹਾਂ ਕਰਵਾਉਂਦੇ ਆ ਤਾਂ ਉਸ ਦੀ ਪਲੰਟੀ ਜਿਹੜੀ ਆ, ਪਲੰਟੀ ਦੇ ਰੂਪ ਵਿੱਚ ਕੁਝ ਜਿਹੜੇ ਆ ਉਹ ਕੱਟ ਲੈਂਦੇ ਨੇ, ਉਹ ਕੱਟ ਲੈਂਦੇ ਨੇ। ਔਰ ਉਸ ਤੋਂ ਬਾਅਦ ਜੇਕਰ ਆਪਾਂ ਕੋਈ ਲੈਣ ਦੇਣ ਹੀ ਨਹੀਂ ਕਰਦੇ ਤਾਂ ਜਿਹੜਾ ਹੈ ਰਿਜ਼ਰਵ ਬੈਂਕ ਆਫ ਇੰਡੀਆ, ਮਤਲਬ RBI, ਉਹਨਾਂ ਖਾਤਿਆਂ ਨੂੰ ਮਤਲਬ ਜਾਂ ਤਾਂ ਸੀਲ ਕਰ ਦਿੱਤਾ ਜਾਏਗਾ ਜਾਂ ਉਹਨਾਂ ਖਾਤਿਆਂ ਨੂੰ ਬਿਲਕੁਲ ਡਿਸਟਰੋਏ ਕਰ ਦਿੱਤਾ ਜਾਏਗਾ, ਕਿਉਂਕਿ ਜਦ ਉਸ ਬੈਂਕ ਦੇ ਨਾਲ ਕੋਈ ਲੈਣ ਦੇਣ ਹੀ ਨਹੀਂ ਹੈ ਤੇ ਉਹ ਮਤਲਬ ਕੋਈ ਵੀ ਐਕਸ਼ਨ RBI ਲੈ ਸਕਦੀ ਹੈ। ਹਾਂ, ਇਸ ਦੇ ਨਾਲ ਇੱਕ ਬਹੁਤ ਵੱਡੀ ਰਾਹਤ ਹੋਰ ਵੀ ਦਿੱਤੀ ਹੈ ਕਿ ਜੇਕਰ ਦੁਬਾਰਾ ਉਹ ਆਪਣਾ ਬੈਂਕ ਖਾਤਾ ਖੁਲਵਾਉਣਾ ਚਾਹੁੰਦੇ ਨੇ, ਦੁਬਾਰਾ ਉਹ ਬੈਂਕ ਖਾਤਾ ਖੁਲਵਾਉਣਾ ਚਾਹੁੰਦੇ ਨੇ, ਤਾਂ ਬੈਂਕ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਲੰਟੀ ਉਸ ਤੋਂ ਵਸੂਲ ਨਹੀਂ ਕਰੇਗੀ। ਇਹ ਬਹੁਤ ਵੱਡੀ ਰਾਹਤ ਹੈ। ਔਰ ਅਕਸਰ ਕੀ ਹੁੰਦਾ ਕਿ ਜਦੋਂ ਬੈਂਕਾਂ ਦੇ ਵਿੱਚ ਪੈਸਾ ਨਹੀਂ ਜਮ੍ਹਾਂ ਹੁੰਦਾ, ਅਚਾਨਕ ਆਪਾਂ ਨੂੰ ਕੋਈ ਮਤਲਬ ਕਿਤੇ ਪੈਸਾ ਆਉਂਦਾ ਹੈ ਤਾਂ ਉਹ ਪਲੰਟੀ ਦੇ ਰੂਪ ਵਿੱਚ ਕੱਟੇ ਜਾਂਦੇ ਆ। RBI ਨੇ ਕਹਿਤਾ ਕਿ ਹੁਣ ਮਤਲਬ ਇਸ ਤਰ੍ਹਾਂ ਨਹੀਂ ਹੋਏਗਾ ਔਰ ਗਾਹਕ ਧਾਰਕਾਂ ਨੂੰ ਜਿਨ੍ਹਾਂ ਦੇ 2 ਸਾਲ ਤੱਕ ਕੋਈ ਲੈਣ ਦੇਣ ਨਹੀਂ ਹੈ, ਉਹਨਾਂ ਨੂੰ ਵੀ ਰਾਹਤ ਮਿਲੀ ਹੈ। ਔਰ ਵੱਡੀ ਗੱਲ ਇੱਥੇ ਹੀ ਹੈ ਕਿ ਬਹੁਤ ਸਾਰੇ ਮਤਲਬ ਹੋ ਜਾਂਦੇ ਹੈ। 1 ਅਪ੍ਰੈਲ ਤੋਂ ਇਸ ਨੂੰ 2024 ਦੇ ਵਿੱਚ ਲਾਗੂ ਕੀਤਾ ਜਾਏਗਾ ਔਰ ਜੋ ਵਰਤੋਂ ਵਿੱਚ ਨਹੀਂ ਹੈ, ਮਤਲਬ ਕੋਈ ਵੀ ਲੈਣ ਦੇਣ ਨਹੀਂ ਹੈ ਔਰ ਪਿਛਲੇ 2 ਸਾਲਾਂ ਤੋਂ RBI ਦੇ ਦਿਸ਼ਾ ਨਿਰਦੇਸ਼ਾਂ ਵਿੱਚ ਬੈਂਕ ਉਹਨਾਂ ਖਾਤਿਆਂ ਤੇ ਪਲੰਟੀ ਨਹੀਂ ਲਵੇਗੀ। ਇਹ ਤੁਹਾਨੂੰ ਬਿਲਕੁਲ ਸਾਫ਼ ਹੋ ਗਿਆ ਹੈ, 2 ਸਾਲਾਂ ਤੱਕ ਵਰਤੋਂ ਨਹੀਂ ਹੈ ਤੇ ਉਹਨਾਂ ਤੇ ਪਲੰਟੀ ਦੇ ਲਾਗੂ ਜਿਹੜੇ ਰੂਲ ਹੈ ਉਹ ਨਹੀਂ ਹੋਣਗੇ। RBI ਜੇਕਰ ਬੈਂਕ ਖਾਤਾ ਬੰਦ ਪਿਆ, ਇਹ ਵੀ ਦੱਸਿਆ ਕਿ ਖੁਲਵਾਉਣਾ ਚਾਹੁੰਦੀ ਹੈ, ਤੇ ਉਸ ਨੂੰ ਵੀ ਕੋਈ ਵੀ ਪੈਸਾ ਨਹੀਂ ਦੇਣਾ ਪਏਗਾ। ਸੋ ਇਹ ਬਹੁਤ ਵੱਡੀ ਰਾਹਤ ਹੈ। ਹਾਂ, RBI ਨੇ ਇਹ ਵੀ ਕਿਹਾ ਕਿ ਜੋ ਸਕਾਲਰਸ਼ਿਪ ਵਾਲੇ ਜਾਂ ਇਸ ਤਰ੍ਹਾਂ ਸਟੂਡੈਂਟਸ ਦੇ ਨਾਲ ਰਿਲੇਟਡ ਖਾਤੇ ਨੇ, ਉਹ ਜੇਕਰ ਇਨਐਕਟੀਵੇਟ ਘੋਸ਼ਿਤ ਨਹੀਂ ਕਰੇਗਾ, ਸਭ ਤੋਂ ਪਹਿਲਾਂ ਉਸ ਦੇ ਮਤਲਬ ਇਨਐਕਟੀਵੇਟ ਉਸ ਨੂੰ ਤਾਂ ਹੀ ਕਰੇਗਾ ਸਭ ਤੋਂ ਪਹਿਲਾਂ ਜਿਸ ਦਾ ਉਹ ਖਾਤਾ ਉਸ ਦੇ ਨਾਲ ਸੰਪਰਕ ਕੀਤਾ ਜਾਏਗਾ। ਜੇਕਰ ਉਹਨਾਂ ਦੇ ਬਾਰ-ਬਾਰ ਸੰਪਰਕ ਕਰਨ ਤੋਂ ਬਾਅਦ ਵੀ ਉਹਨਾਂ ਦੇ ਨਾਲ ਸੰਪਰਕ ਨਹੀਂ ਹੁੰਦਾ ਹੈ ਤਾਂ ਫਿਰ ਨੋਮੀਨੀ ਜਿਹੜੇ ਵਿੱਚ ਕਿਸੇ ਦੀ ਗਰੰਟੀ ਪਾਈ ਹੁੰਦੀ ਹੈ, ਉਹਨਾਂ ਨਾਲ ਸੰਪਰਕ ਕਰਕੇ ਮਤਲਬ ਇਸ ਨੂੰ ਜੋ ਵੀ ਜਿਸ ਤਰ੍ਹਾਂ ਇਸਤੇਮਾਲ ਕਰਨਾ, ਉਹ ਲੋਕ ਆਪਣੇ ਹਿਸਾਬ ਦੇ ਨਾਲ ਇਨਐਕਟੀਵੇਟ ਜੋ ਹੈ ਉਹ ਅਗਲੀ ਜਿਹੜੀ ਹੋਵੇਗੀ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ। ਬੈਲੈਂਸ ਜਿਹੜਾ ਹੈ, ਅੱਜ ਕੱਲ ਤੁਹਾਨੂੰ ਪਤਾ ਹੀ ਹੈ ਕਿ ਕੰਮਕਾਰ ਕਿੱਦਾਂ ਦੇ ਚੱਲਦੇ ਆ, ਕਿੰਨੇ ਕੁ ਬੈਲੈਂਸ ਹੈ, ਔਰ ਉਹਨਾਂ ਨੂੰ ਇਹ ਡਰ ਹੁੰਦਾ ਕਿ ਜੇ ਬੈਂਕ 'ਚ ਪੈਸੇ ਪਵਾਏ ਤਾਂ ਪਲੰਟੀ ਦੇ ਰੂਪ ਵਿੱਚ ਕੁਛ ਨਾ ਕੁਛ ਕੱਟ ਲੈਣਗੇ। ਸੋ RBI ਨੇ ਕਲੀਅਰ ਕਰ ਦਿੱਤਾ ਹੈ ਕਿ ਕੁਛ ਵੀ ਇਹੋ ਜਿਹਾ ਨਹੀਂ ਹੋਵੇਗਾ। ਹੁਣ ਵੇਖਣਾ ਇਹ ਹੋਏਗਾ ਕਿ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਕਿੰਨਿਆਂ ਕੁ ਨੂੰ ਫਾਇਦਾ ਹੁੰਦਾ ਹੈ। ਸੋ ਦੋਸਤੋ, ਇਹ ਇੱਕ ਜਾਣਕਾਰੀ ਹੈ, ਹੋਰ ਜਾਣਕਾਰੀ ਕਰ ਦਿੰਦਿਆਂ ਕੋਈ ਗਲਤੀ ਹੋਈ ਹੋਵੇ ਤਾਂ ਮਤਲਬ ਤੁਸੀਂ RBI ਦੀ ਵੈਬਸਾਈਟ ਤੇ ਵੀ ਜਾ ਕੇ ਇਹ ਸਾਰੀ ਜਿਹੜੀ ਡਿਟੇਲ ਹੈ ਤੁਸੀਂ ਵੇਖ ਸਕਦੇ ਹੋ।